ਸ਼ਹਿਰ ਦੀ ਸੁਰੱਖਿਆ ਵਿਵਸਥਾ ਵਿੱਚ ਕਿਸੇ ਤਰ੍ਹਾਂ ਦੀ ਸੇਧ ਨਾ ਲੱਗੇ ਤੇ ਚੋਰ ਲੁਟੇਰਿਆਂ ਤੇ ਠੱਲ ਪਾਉਣ ਲਈ ਸ਼ਹਿਰ ਦੇ ਚੌਂਕਾਂ ਦੇ ਵਿੱਚ CCTV ਕੈਮਰੇ ਲਗਾਏ ਗਏ ਨੇ, ਜਿਸ ਦਾ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਉਦਘਾਟਨ ਕਰਨ ਆਏ ਮੁੱਖ ਮਹਿਮਾਨ ਨੇ ਦੱਸਿਆ ਹੈ ਕਿ ਇਹਨਾਂ ਕੈਮਰਿਆਂ ਦੇ ਨਾਲ ਸ਼ਹਿਰ ਵਿੱਚ ਹੋਣ ਵਾਲੀਆਂ ਵਾਰਦਾਤਾਂ ਤੇ ਠੱਲ ਪਏਗੀ ਤੇ ਹਰ ਤਰ੍ਹਾਂ ਦੀ ਚੋਰੀ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਮੌਕੇ ਤੇ ਹੀ ਹੱਲ ਕੀਤਾ ਜਾ ਸਕੇਗਾ।
ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਕੈਮਰਿਆਂ ਦਾ ਅੱਜ ਉਦਘਾਟਨ ਕੀਤਾ ਜੀ?
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਔਰ ਮੈਂ ਪੁਲਿਸ ਪ੍ਰਸ਼ਾਸਨ ਦਾ, DSP ਸਾਹਿਬ, ਮੈਡਮ SHO, ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਦੱਸਣਾ ਚਾਹੁੰਦਾ ਕਿ ਗਿੱਦੜਬਾਹਾ ਸ਼ਹਿਰ ਦੇ ਵਿੱਚ ਜਿਹੜੀ ਚੋਰੀਆਂ ਦੀ ਵਾਰਦਾਤ ਪਿਛਲੇ ਦਿਨਾਂ 'ਚ ਹੋ ਰਹੀ ਸੀ, ਕੋਈ ਸਨੈਚਿੰਗ ਹੋ ਗਈ, ਕਿਸੇ ਦੀ ਦੁਕਾਨ ਲੁੱਟੀ ਗਈ, ਕਿਸੇ ਦਾ ਕੋਈ ਬਾਹਰ 'ਚੋਂ ਖੜ੍ਹਾ ਬਾਈਕ ਚੱਕਿਆ ਗਿਆ, ਤਾਂ ਮੇਰੇ ਦਿਮਾਗ ਦੇ ਵਿੱਚ ਸੀ ਕਿ ਇਹਨੂੰ ਕਿਵੇਂ ਅਸੀਂ ਰੋਕਿਆ ਜਾਵੇ। ਤਾਂ ਮੈਂ ਪੁਲਿਸ ਪ੍ਰਸ਼ਾਸਨ ਔਰ ਸਾਡੇ ਵਰਕਰਾਂ ਦੀ ਰਾਏ ਦੇ ਨਾਲ ਵੀ ਇਹਨੂੰ ਕਿਸ ਤਰ੍ਹਾਂ ਆਪਾਂ ਠੱਲੀਏ, ਤਾਂ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ ਵੀ ਗਿੱਦੜਬਾਹਾ ਸ਼ਹਿਰ ਦੇ ਵਿੱਚ ਆਪਾਂ ਕੈਮਰੇ ਲਗਾ ਦਈਏ ਔਰ ਉਹੀ ਚੋਰੀਆਂ ਨੂੰ, ਡਕੈਤੀਆਂ ਨੂੰ ਨੱਥ ਪਾਉਣ ਵਾਸਤੇ ਮੈਂ ਆਪਦੇ ਅਖਤਿਆਰੀ ਕੋਟੇ ਦੇ ਵਿੱਚੋਂ 10 ਲੱਖ ਰੁਪਈਆ ਦੇ ਕੇ ਬਹੁਤ ਸ਼ਾਨਦਾਰ ਕੈਮਰੇ ਲਗਾਏ। ਔਰ ਇਹਦੀ ਖਾਸੀਅਤ ਇਹ ਹੈ ਵੀ ਇੱਕ ਤਾਂ ਨਾਂ ਦੇ ਕੈਮਰੇ ਹੁੰਦੇ ਆ ਵੀ ਕੈਮਰੇ ਲੱਗ ਗਏ ਜੀ, ਸ਼ਹਿਰ ਦੇ ਵਿੱਚ ਟੰਗ ਦਿਓ ਜੀ, ਪਰ ਜਿਹੜੇ ਇਹ ਕੈਮਰੇ ਆ ਬੜੇ ਕਲੀਅਰ ਇਹਦੀ ਫੁਟੇਜ ਆਉਂਦੀ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੈ, ਜਿਹੜੀ LCD ਲੱਗੀ ਵੀ ਹੈ ਇਹਦੇ ਉੱਪਰ, ਕਿ ਜਿਹੜਾ ਵੀ ਬਾਈਕ ਟੱਪੂਗਾ, ਜਿਹੜੀ ਕਾਰ ਲੰਘਦੀ ਹੈ, ਈਵਨ then motorcycle ਜਾਂ ਕੋਈ ਸਕੂਟਰੀ ਵੀ ਲੰਘਦੀ ਹੈ, ਤਾਂ ਉਹਦਾ ਨੰਬਰ ਪਲੇਟ, ਉਹਦਾ ਕਲਰ, ਬਕਾਇਦਾ ਜਿਹੜਾ ਉਹਨੂੰ ਡਰਾਈਵ ਕਰ ਰਿਹਾ ਉਹਦਾ ਸਾਰਾ ਫੇਸ ਉਹ ਪੂਰਾ ਪ੍ਰੋਪਰ ਦਿਸਦਾ ਹੈ। ਔਰ ਮੈਂ ਧੰਨਵਾਦ ਕਰਦਾ ਸਾਡੇ EO ਸਾਹਿਬ ਦਾ, ਮੈਂ ਧੰਨਵਾਦ ਕਰਦਾ ਸਾਡੇ DSP ਸਾਹਿਬ ਦਾ, ਔਰ ਜਿੰਨਾ ਵੀ ਸਾਡੇ ਇਹਦੇ ਸਹਿਯੋਗ ਦੇ ਵਿੱਚ ਸਾਡੇ ਵਰਕਰ ਸਾਹਿਬਾਨਾਂ ਨੇ ਯੋਗਦਾਨ ਪਾਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਅੱਜ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਖੜ੍ਹ ਕੇ ਅੱਜ ਮੈਂ ਜਿਹੜੇ ਚੋਰ, ਗੁੰਡੇ, ਲਟੇਰੇ, ਸਨੈਚਰ ਜਿਹੜੇ ਹੈਗੇ ਆ, ਉਹਨਾਂ ਨੂੰ ਵਾਰਨ ਕਰਦਾ ਕਿ ਅੱਜ ਤੋਂ ਬਾਅਦ ਗਿੱਦੜਬਾਹਾ ਦੇ ਵਿੱਚ ਕੋਈ ਅਜਿਹੀ ਵਾਰਦਾਤ ਹੋਈ ਤਾਂ ਤੁਸੀਂ ਬਚ ਕੇ ਨਹੀਂ ਜਾ ਸਕਦੇ। 5 ਮਿੰਟਾਂ ਦੇ ਵਿੱਚ ਵਿੱਚ ਉਹਨਾਂ ਦੀ ਜਿਹੜੀ ਹੈ ਰਿਕਵਰੀ ਹੋ ਸਕਦੀ ਹੈ।
ਸਰ, ਕਈ ਏਰੀਏ ਰਹਿ ਗਏ ਜੀ, ਜਿਵੇਂ ਪਿਓਰੀ ਰੋਡ, ਲੰਬੀ ਰੋਡ, ਉਹਨਾਂ ਬਾਰੇ ਸਰ?
ਨਹੀਂ, ਦੇਖੋ, ਮੇਰੇ ਕੋਲ ਜਿਹੜਾ ਅਖਤਿਆਰੀ ਕੋਟਾ ਆਇਆ ਸੀ, ਮੈਂ ਪਹਿਲੀ ਕਿਸ਼ਤ ਚੋਂ 10 ਲੱਖ ਰੁਪਈਆ ਇਹਨਾਂ ਨੂੰ ਦਿੱਤੀ ਹੈ। ਔਰ ਜਿੰਨੇ ਵੀ ਕੈਮਰੇ ਰਹਿ ਗਏ, DSP ਸਾਹਿਬ ਨੇ ਲੋਕੇਸ਼ਨਾਂ ਚੈੱਕ ਕੀਤੀਆਂ, SHO ਸਾਹਿਬ ਨੇ ਕੀਤੀਆਂ, ਔਰ ਜਿੰਨਾ ਵੀ ਫੰਡ ਉਹਦੇ ਵਾਸਤੇ ਹੋਰ ਬਣਦਾ ਹੈ ਉਹ ਮੈਂ ਅਗਲੇ ਅਖਤਿਆਰੀ ਕੋਟੇ ਦੇ ਵਿੱਚ ਜਿਹੜੀ ਹੁਣ ਕਿਸ਼ਤ ਆਊਗੀ ਮਾਰਚ ਮਹੀਨੇ 'ਚ, ਉਹਦੇ ਵਿੱਚੋਂ ਮੈਂ ਉਹ ਸਾਰਾ ਕੰਪਲੀਟ ਕਰਾਂਗਾ।
ਕੈਮਰੇ ਦੀ ਕਲੈਰਿਟੀ ਦੇਖ ਕੇ ਦੇਖਿਆ ਵੀ ਰਾਤ ਦੇ ਸਮੇਂ ਨਹੀਂ ਜ਼ਿਆਦਾ ਆਉਂਦੀ ਜੀ, ਉਸ ਤਰ੍ਹਾਂ ਦੀ ਕੋਈ ਤਾਂ ਦਿੱਕਤ ਨਹੀਂ ਆਏਗੀ?
ਨਹੀਂ, ਕੋਈ ਦਿੱਕਤ ਨਹੀਂ, ਬਿਲਕੁਲ। ਚਾਹੇ ਤੁਸੀਂ ਰਾਤ ਦੇ 12 ਵਜੇ, ਹਨੇਰੀਆਂ ਰਾਤਾਂ ਦੇ ਵਿੱਚ ਵੀ ਤੁਸੀਂ ਉਹਦੀ ਬਿਲਕੁਲ ਕਲੈਰਿਟੀ ਆਊਗੀ, ਸਾਰਾ ਕੁਝ ਤੁਸੀਂ ਜਾ ਕੇ ਚਾਹੇ ਚੈੱਕ ਕਰ ਸਕਦੇ ਹੋ। ਤੁਸੀਂ ਤਾਂ ਮੀਡੀਆ ਵਾਲੇ ਭਰਾ ਹੋ, ਤੁਹਾਡੇ ਤੋਂ ਤਾਂ ਕੋਈ ਚੀਜ਼ ਛੁਪੀ ਰਹਿੰਦੀ ਨਹੀਂ। ਔਰ ਇਹ ਤੋਂ ਬਾਅਦ ਵੀ ਕੋਈ ਕਿਤੇ ਵਾਰਦਾਤ ਹੁੰਦੀ ਹੈ ਤਾਂ ਤੁਸੀਂ ਆਪਦੇ ਲੈਵਲ ਤੇ ਆ ਕੇ ਵੀ ਇੱਥੇ ਚੈੱਕ ਕਰ ਸਕਦੇ ਹੋ। ਪੁਲਿਸ ਪ੍ਰਸ਼ਾਸਨ ਦੀ ਰਾਏ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਉਹ ਰਿਕਵਰੀ ਕਰਨ ਵਾਸਤੇ, ਉਹ ਚੋਰਾਂ ਨੂੰ ਫੜਨ ਵਾਸਤੇ ਤੁਸੀਂ ਆਪ ਵੀ ਪੁਲਿਸ ਸਟੇਸ਼ਨ ਆ ਸਕਦੇ ਹੋ।
ਮਾਨਯੋਗ ਚੇਅਰਮੈਨ ਸਰਦਾਰ ਸੁਖਜਿੰਦਰ ਸਿੰਘ ਕੌਣੀ ਦਾ ਵੀ ਜਿਹੜਾ ਸਾਡਾ ਗਿੱਦੜਬਾਹਾ ਦੇ ਵਿੱਚ ਲੁੱਟਾਂ ਖੋਹਾਂ ਦੀ ਤੁਹਾਡੀ ਲੰਮੇ ਸਮੇਂ ਤੋਂ ਸ਼ਹਿਰ ਵਾਸੀਆਂ ਦੀ ਮੰਗ ਸੀਗੀ ਵੀ ਕੁਛ ਨਾ ਕੁਛ ਨਕੇਲ ਪਾਈ ਜਾ ਸਕੇ। ਕੌਣੀ ਸਾਹਿਬ ਵੱਲੋਂ ਜਿਹੜਾ ਤੁਹਾਡੇ ਮਿੱਤਰਾਂ ਸੱਜਣਾਂ ਨੇ ਜਾ ਕੇ ਕਿਹਾ, ਇੱਕ ਵਧੀਆ ਉਪਰਾਲਾ ਵੀ ਸੀਸੀਟੀਵੀ ਕੈਮਰੇ ਅੰਡਰ ਕੋਸ਼ਿਸ਼ ਕਰਾਂਗੇ। ਅਸੀਂ ਚੇਅਰਮੈਨ ਸਾਹਿਬ ਨੂੰ ਬੇਨਤੀ ਵੀ ਕਰਾਂਗੇ ਵੀ ਜਦੋਂ ਨਵਾਂ ਫੰਡ ਹੋਇਆ, ਥੋੜ੍ਹੇ ਜਿਹੇ ਕੈਮਰੇ ਅਗਲੇ ਆਪਾਂ ਹੋਰ ਵਧਾ ਦਈਏ, ਤਾਂ ਮਤਲਬ ਪ੍ਰਸ਼ਾਸਨ ਨੂੰ ਸਭ ਤੋਂ ਸੌਖਾ। ਹੁਣ ਮੈਂ ਬੇਨਤੀ ਕਰੂੰਗਾ ਬਾਈ ਜਸਵੀਰ ਪੰਨੂ ਜੀ ਨੂੰ, ਡੀਐਸਪੀ ਸਾਹਿਬ, ਕਿ ਉਹ 2 ਮਿੰਟ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਵੀ ਆਪਾਂ ਸ਼ਹਿਰ ਦੇ ਵਿੱਚ ਕੈਮਰੇ ਲਾਏ ਆ, ਜਿਹੜੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਵੱਲੋਂ ਹਦਾਇਤਾਂ ਸੀ। ਇਸ ਤੋਂ ਬਾਅਦ ਸਰਦਾਰ ਸੁਖਜਿੰਦਰ ਸਿੰਘ ਕੌਣੀ ਉਹਨਾਂ ਨੇ ਆਪਣੇ ਅਖਤਿਆਰੀ ਫੰਡ ਚੋਂ 10 ਲੱਖ ਰੁਪਈਆ ਦੇ ਕੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਾਈਮ ਹੁੰਦਾ, ਆਪਾਂ ਕੈਮਰਿਆਂ ਤੋਂ ਚੈੱਕ ਕਰ ਲੈਂਦੇ ਹਾਂ, ਕਿਉਂਕਿ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ ਸੀ, ਉਹਦੇ ਵਿੱਚ ਆਪਣੇ ਐਸਐਚਓ ਨਵਪ੍ਰੀਤ ਨੇ ਬੜੀ ਮਿਹਨਤ ਕਰਕੇ ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਕਾਰ ਵਾਰਦਾਤ ਕਰਕੇ ਗਈ, ਸਾਰੇ ਪੰਜਾਬ 'ਚ ਉਹਨੇ ਵਾਰਦਾਤਾਂ ਕੀਤੀਆਂ ਸੀ। ਉਹ ਬਹੁਤ ਮਿਹਨਤ ਕਰਕੇ ਗਿੱਦੜਬਾਹਾ ਸ਼ਹਿਰ ਨੂੰ ਦਿੱਤੇ ਜਾਣਗੇ। ਆਪਾਂ ਵੀ ਇਹਨਾਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ, ਸਾਨੂੰ ਜਿਹੜਾ ਤੁਹਾਡਾ 10-20 ਲੱਖ ਰੁਪਈਆ ਉਹ ਗਿੱਦੜਬਾਹਾ ਸ਼ਹਿਰ ਵਾਸਤੇ ਦਿਓ ਤੇ ਬਾਕੀ ਇੱਥੇ ਜਿਹੜੇ ਕੈਮਰੇ ਲੱਗੇ ਜਾਣ ਤੇ ਅਸੀਂ ਜਿਹੜੇ ਲੋਕ ਆ ਬਿਨਾਂ ਡਰ ਤੋਂ ਆਉਂਦੇ, ਪਰ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਡਰਨ ਦੀ ਲੋੜ ਨਹੀਂ ਕਿਸੇ ਤਰ੍ਹਾਂ ਦੀ, ਕੋਈ ਵੀ ਚੋਰ ਚੱਕੇ ਬਾਰੇ, ਕਿਸੇ ਨਸ਼ੇੜੀ ਬਾਰੇ।
ਬਹੁਤ ਸਾਰੀਆਂ ਦੁਕਾਨਾਂ ਦੇ ਉੱਪਰ ਲੁੱਟਾਂ ਖੋਹਾਂ ਹੋਈਆਂ, ਵਾਰਦਾਤਾਂ ਹੋਈਆਂ, ਬਹੁਤ ਸਾਰੇ ਵਹੀਕਲ ਚੱਕੇ ਜਾਂਦੇ ਸੀ। ਕਈ ਅਜਿਹੇ ਸ਼ਰਾਰਤੀ ਅਨਸਰ ਜਿਹੜੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਨੁਕਸਾਨ ਪਹੁੰਚਾ ਕੇ ਔਰ ਵਾਰਦਾਤ ਕਰਕੇ ਅਲੋਪ ਹੋ ਜਾਂਦੇ ਸੀ, ਉਹਨਾਂ ਨੂੰ ਕਿਸ ਤਰ੍ਹਾਂ ਫੜਿਆ ਜਾਵੇ, ਕਿਸ ਤਰ੍ਹਾਂ ਉਹਨਾਂ ਦੇ ਨਕੇਲ ਕੱਸੀ ਜਾਵੇ, ਉਹ ਸਾਰਾ ਕੁਝ ਮੈਂ ਡੀਐਸਪੀ ਸਾਹਿਬ ਨਾਲ ਔਰ ਮਾਨਯੋਗ ਐਸਐਸਪੀ ਮੁਕਤਸਰ ਸਾਹਿਬ ਨਾਲ ਜਦੋਂ ਗੱਲਬਾਤ ਕੀਤੀ ਤਾਂ ਅਸੀਂ ਇਹਦਾ ਇਹੀ ਹੱਲ ਲੱਭਿਆ ਕਿ ਇੱਥੇ ਸਾਰੇ ਸ਼ਹਿਰ ਦੇ ਵਿੱਚ ਕੈਮਰੇ ਲਾ ਦਿੱਤੇ ਜਾਣ, ਤਾਂ ਕਿ ਜਿਹੜੇ ਸਾਡੇ ਵਪਾਰੀ ਭਰਾ ਹੈ, ਸਾਡੇ ਦੁਕਾਨਦਾਰ ਭਰਾ ਹੈ, ਛੋਟੇ ਦੁਕਾਨਦਾਰ ਹੈ, ਜਿਨ੍ਹਾਂ ਦੀ ਇੱਕ ਵਾਰ ਲੁੱਟ ਖੋਹ ਦੇ ਨਾਲ ਜਿਨ੍ਹਾਂ ਦੀ ਭਰਪਾਈ ਕਰਨੀ ਔਖੀ ਹੋ ਜਾਂਦੀ ਹੈ, ਉਹਨਾਂ ਨੂੰ ਬਚਾਇਆ ਜਾ ਸਕੇ।